ਹਾਂਜੀ, ਕੀ ਹਾਂਜੀ, ਕੀ ਨਾਮ ਜੀ ਤੁਹਾਡਾ?
ਮੈਂ ਖੁਦ ਕਨਫਿਊਜ਼ ਹੋ। ਦਲਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਖੰਡ ਵਾਲਾ ਜੰਡ ਪੀਰ।
ਕੱਲ੍ਹ ਦੇ ਤੁਹਾਡੇ ਤੇ ਇਲਜ਼ਾਮ ਲਗਾਇਆ ਕਿ ਤੁਸੀਂ ਮੁੰਡੇ ਘਰੇ ਬੁਲਾ ਕੇ ਤੇ ਇੱਟੇ ਰੋੜੇ ਚਲਾਏ, ਕੀ ਮਾਮਲਾ ਸਾਰਾ?
ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ।
ਬੇਜ਼ਬਾਨੇ ਜਿਹੜੇ ਕੁੱਤੇ ਹੈਗੇ, ਉਹਨਾਂ ਤੋਂ ਲੜਾਈ ਹੋਈ ਹੈ। ਜਿਹੜੇ ਅਵਾਰਾ ਮਤਲਬ ਗਲੀ 'ਚ ਰਹਿੰਦੇ ਆ, ਉਹਦੇ ਤੋਂ ਕਹਿੰਦੇ ਪਏ ਕਿ ਆਣ ਕੇ ਬੂਹੇ ਗਾੜੀ ਬੋਲਦੇ ਪਏ, ਸਾਡਾ ਰੋਲਰ ਚੁੱਕ ਕੇ ਲੈ ਆਇਆ ਤੁਹਾਡਾ ਕੁੱਤਾ, ਜੇ ਵੋ ਇੱਦਾਂ ਉੱਦਾਂ ਬੋਲਦੇ ਪਏ ਸੀਗੇ, ਇਹਨਾਂ ਨੂੰ ਅਸੀਂ ਇੱਦਾਂ ਮਾਰਨਾ ਹੈ, ਜੇ ਵੋ ਕਰਨਾ। ਮੈਂ ਕਿਹਾ ਕਿ ਨਹੀਂ ਸਰ, ਇਹਨਾਂ ਦੇ ਬੇਜ਼ਬਾਨਾਂ ਦਾ ਕੀ ਕਸੂਰ ਹੈਗਾ? ਅਤੇ ਪਹਿਲੀ ਤਾਂ ਗੱਲ, ਰੋਲਰ ਵੀ ਨਹੀਂ ਕੋਈ ਉਹਨਾਂ ਨੇ ਚੱਕਿਆ ਅਤੇ ਨਾ ਹੀ ਮਿਲਿਆ ਸਾਡੇ ਉੱਧਰੋਂ ਜਿੱਥੇ ਉਹਨਾਂ ਨੇ ਵੇਖਿਆ।
ਤੁਹਾਡੇ ਮੁੰਡਿਆਂ ਦੇ ਕਿਹਨਾਂ ਨੇ ਹਮਲਾ ਕੀਤਾ ਤੁਹਾਡੇ ਮੁੰਡੇ?
ਮੇਰੇ ਮੁੰਡਿਆਂ ਦੇ ਹਮਲਾ ਇੱਕ ਇੱਕ ਅਨਿਲ ਕੁਮਾਰ ਅਤੇ ਅਨੁਜ, ਅਨਿਲ ਕੁਮਾਰ ਅਤੇ ਅਨੁਜ ਅਤੇ ਨਾਲ ਰਵਿੰਦਰ ਕਾਲਾ ਅਤੇ ਸੋਨਾ, ਸੋਨੂੰ ਉਹਦਾ ਨਾਂ ਆ।
ਹੂੰ।
ਚਾਰ ਜਾਣੇ ਹੈਗੇ ਸੀ, ਉਹਨਾਂ ਨੇ ਹਮਲਾ ਕੀਤਾ ਪਹਿਲਾਂ ਮੇਰੇ ਬੱਚਿਆਂ ਦੇ ਉੱਤੇ। ਪਹਿਲਾਂ ਡੰਡਾ ਲੈ ਕੇ ਆਏ, ਫਿਰ ਉਹ ਤਲਵਾਰ ਲੈ ਕੇ ਆਇਆ ਜਿਹੜਾ ਅਨਿਲ ਜਿਹੜਾ ਹੈਗੇ ਆ ਅੰਕਲ, ਅਤੇ ਉਹ ਲੈ ਕੇ ਆਏ। ਜਦੋਂ ਤਲਵਾਰ ਲੈ ਕੇ ਆਏ ਤਾਂ ਮੈਂ ਅੱਗੇ ਹਾਂ ਅਤੇ ਪਹਿਲਾਂ ਮੇਰੇ ਮਾਰਨ ਲੱਗੇ। ਉਹਨਾਂ ਨੇ ਇੱਥੇ ਵੀਡੀਓ ਹੈਗੀ ਮੇਰੇ ਕੋਲ, ਉਹ 'ਚ ਉਹਨੇ ਬੜੀ ਜ਼ੋਰ ਦੀ ਚੀਕ ਮਾਰੀ। ਬਾਅਦ 'ਚ ਮੇਰੇ ਮੁੰਡੇ ਦੇ ਤਿੰਨ ਚਾਰ ਵਾਰ ਆ ਮੇਰੇ ਬਾਜੂ 'ਤੇ ਮੁੰਡੇ ਦੇ ਤਲਵਾਰਾਂ ਮਾਰੀਆਂ।
ਕਿੰਨੇ ਕਿੰਨੇ ਕੁ ਸੱਟਾਂ ਲੱਗੇ ਤੁਹਾਡੇ ਮੁੰਡੇ ਨੂੰ?
ਸੱਟਾਂ ਉਹਨਾਂ ਦੇ ਸਾਰੀਆਂ ਗੁੱਝੀਆਂ ਲੱਗੀਆਂ ਹੋਈਆਂ, ਬਹੁਤ ਜ਼ਿਆਦਾ ਲਾਸ਼ਾਂ ਸਰੀਰ 'ਤੇ ਆ, ਪੱਟ 'ਤੇ ਸੋਜ, ਪੂਰੇ ਸਰੀਰ 'ਤੇ, ਪਿੱਛੇ ਸਾਰਾ ਉਹਨਾਂ ਦੇ ਮਤਲਬ।
ਲੇਕਿਨ ਉਹ ਵੀ ਕਹਿ ਰਹੇ ਵੀ ਸਾਡੇ ਮੁੰਡੇ ਦੇ ਅਹ, ਬੇਸਬਾਲਾਂ ਨਾਲ ਹਮਲਾ ਕੀਤਾ, ਘਰ ਦੇ ਸ਼ੀਸ਼ੇ ਤੋੜੇ ਗਏ।
ਸਰ, ਸਾਡੇ ਕੋਲ ਕੋਈ ਬੇਸਬਾਲ ਨਹੀਂ ਹੈਗੀ, ਕੁਛ ਨਹੀਂ ਹੈਗਾ। ਉੱਥੇ ਕੈਮਰੇ ਲੱਗੇ ਹੋਏ ਗਲੀ 'ਚ, ਉਹ ਚੌਵੀ ਘੰਟੇ ਚੱਲਦੇ। ਉਹ ਕ- ਕੈਮਰੇ ਪੁਲਿਸ ਪ੍ਰਸ਼ਾਸਨ ਨੂੰ ਕਹੋ ਕਿ ਉਹ ਰਿਕਾਰਡਿੰਗ ਕਢਾਈ ਜਾਵੇ ਅਤੇ ਵੇਖਿਆ ਜਾਵੇ ਕਿ ਕਿਸ ਟਾਈਪ ਦੀ ਬਦਮਾਸ਼ੀ ਹੋਈ ਆ, ਕਿਸ ਟਾਈਪ ਇਹਨਾਂ ਨੇ ਬਾਅਦ ਵਿੱਚ ਮੁੰਡੇ ਬੁਲਾਏ ਆ ਅਤੇ ਹਾਕੀਆਂ ਉਹਨਾਂ ਕੋਲ ਜੋ ਵੀ ਸਲੱਗਰ ਵਗੈਰਾ, ਜੋ ਵੀ ਗੰਡਾਸੀਆਂ ਜੋ ਹੁੰਦੀਆਂ ਆ, ਤਲਵਾਰਾਂ, ਉਹ ਲੈ ਕੇ ਆਏ ਮੋਟਰਸਾਈਕਲਾਂ 'ਤੇ ਅਤੇ ਮੇਰੇ ਦੋਨਾਂ ਬੱਚਿਆਂ 'ਤੇ ਇਹਨਾਂ ਨੇ ਹਮਲਾ ਕੀਤਾ। ਵੱਡਾ ਬੱਚਾ ਮੇਰਾ ਬੇਹੋਸ਼ ਹੋ ਗਿਆ, ਉਹਨੂੰ ਅਸੀਂ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਇਹਨਾਂ ਦੇ ਤੇ ਅੰਦਰ ਖੜ੍ਹਿਆ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਪੁਲਿਸ ਨੂੰ ਕੰਪਲੇਂਟ ਅਸੀਂ ਵੀ ਕੀਤੀ ਹੋਈ ਆ।
ਹੂੰ।
ਹਾਂਜੀ।
ਲੇਕਿਨ ਇੱਕ ਉਹ ਇਲਜ਼ਾਮ ਲਗਾ ਰਿਹਾ ਵੀ ਇਹ ਨਸ਼ੇ ਨੁਸ਼ੇ ਵੇਚਦੇ ਨੇ ਜਾਂ ਅੰਦਰੋਂ ਆਏ ਨੇ।
ਸਰ, ਗੱਲ ਸੁਣੋ, ਅੰਦਰੋਂ ਜੋ ਆਏ ਆ ਉਹ ਕੀ ਹੋਇਆ ਉਹ ਤਾਂ ਸਾਨੂੰ ਪਤਾ ਹੈ, ਜਾਂ ਇਹਨਾਂ ਨੂੰ ਕੋਈ ਰਿਕਾਰਡਿੰਗ ਕੀ ਪ੍ਰੂਫ ਹੈਗਾ ਕਿ ਅਸੀਂ ਗਲੀ 'ਚ ਆਹ ਕੰਮ ਕਰਦੇ ਹਾਂ? ਜੇ ਅਸੀਂ ਕੋਈ ਗਾ ਇਹੋ ਜਿਹਾ ਕੰਮ ਨਹੀਂ ਕਰਦੇ ਪਏ। ਜੋ ਵੀ ਹੋਇਆ ਉਹ ਵੀ ਸਾਡੇ ਨਾਲ ਧੱਕਾ ਹੋਇਆ। ਮੇਰਾ ਬੰਦਾ ਦੋ ਸਾਲ ਤੋਂ ਅੰਦਰ ਆ, ਨਾ ਉਹਦੇ ਕੋਲ ਕੋਈ ਨਸ਼ਾ ਫੜਿਆ ਗਿਆ, ਨਜਾਇਜ਼ ਜੋ ਵੀ ਉਹਦੇ ਨਾਲ ਜੋ ਹੋਇਆ ਅਤੇ ਮੇਰੇ ਨਾਲ ਵੀ ਜਿੱਦਾਂ ਵੀ ਹੋਇਆ, ਬਾਕੀ ਉਹ ਸਾਡਾ ਕੋਰਟ ਇਨਸਾਫ ਕਰੂਗਾ। ਇਹ ਸਾਨੂੰ ਹਰਾਸਮੈਂਟ ਨਹੀਂ ਕਰ ਸਕਦੇ, ਪੁਲਿਸ ਨੂੰ ਸਾਡੇ ਘਰ ਇੱਦਾਂ ਰੇਟ ਨਹੀਂ ਮਰਵਾ ਸਕਦੇ ਕਹਿ ਕਹਿ ਕੇ ਇਹ ਨਸ਼ੇ ਵੇਚਦੇ ਆ। ਇਹ ਗਲਤ ਕਰ ਰਹੇ ਆ, ਮੁਹੱਲੇ ਵਾਲੇ ਬਹੁਤ ਪਿੱਛੇ ਪਏ ਹੋਏ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ। ਜੋ ਵੀ ਇਹ ਬੇਜ਼ਬਾਨਾਂ ਨਾਲ ਮਾੜਾ ਮੋਟਾ ਸਾਡੀ ਅਟੈਚਮੈਂਟ ਹੈਗੀ ਆ, ਉਹਦੇ ਤੋਂ ਸਾਨੂੰ ਇਹ ਰੋਕਦੇ ਪਏ ਆ। ਉਹ ਜੇ ਗਲਤ ਚੀਜ਼ ਆ ਤਾਂ ਸਾਨੂੰ ਦੱਸੀ ਜਾਵੇ ਕਿ ਬੇਜ਼ਬਾਨਾਂ ਦੀ ਸੇਵਾ ਕਰਨਾ ਗਲਤ ਆ, ਇਹ ਪਾਪ ਆ।
ਮਸਲਾ ਕੀ ਹੈ?
ਆਸ਼ੀਆਨਾ ਇਨਕਲੇਵ ਮੇਰਾ ਘਰ ਆ ਇਹ। ਅਨਿਲ ਕੁਮਾਰ ਮੇਰਾ ਨਾਂ ਆ, ਡੈਡੀ ਦਾ ਨਾਮ ਵਸ਼ਿਸ਼ਟ ਮੁਨੀ ਆ। ਬੜੀ ਮਿਹਨਤ ਕਰਕੇ ਮੈਂ ਇਹ ਘਰ ਬਣਾਇਆ ਆ। ਇਹਨਾਂ ਬਹੁਤ ਗਾਲਾਂ ਕੱਢੀਆਂ ਆ, ਕੁੱਟਿਆ ਮਾਰਿਆ ਨੂੰ। ਨਸ਼ੇ ਦਾ ਕੰਮ ਆ ਇਹਨਾਂ ਦਾ। ਜੇ ਅਸੀਂ ਕਹਿੰਦੇ ਆ ਬਾਰਾਂ ਚੌਦਾਂ ਕੁੱਤੇ ਰੱਖੇ ਆ ਵੀ ਇਹ ਕੁੱਤੇ ਹਟਾਓ ਆਪਣੇ, ਆਂਦੇ ਜਾਂਦੇ ਆ ਸਾਡੇ ਵੱਢਣ ਪੈਂਦੇ ਆ। ਇਹ ਅੱਗੋਂ ਕਹਿੰਦੀ ਦੋ ਚਾਰ ਦੀਆਂ ਮੈਂ ਲੱਤਾਂ ਵੱਢ ਕੇ ਤੇ ਫਿਰ ਜੇਲ੍ਹ 'ਚ ਚਲ ਜੂਗੀ। ਮੈਂ ਅੱਗੇ ਵੀ ਜੇਲ੍ਹੋਂ ਹੀ ਆਈ ਆ।
ਤੇ ਕੌਣ ਹੈ, ਕੌਣ ਹੈ ਪਰਿਵਾਰ?
ਇਹ ਆ ਗੁਆਂਢ ਸਾਡੇ ਪਰਿਵਾਰ ਆ, ਕੀ ਨਾਂ? ਦਲਜੀਤ ਕੌਰ।
ਹੂੰ।
ਦੋ ਇਹਦੇ ਮੁੰਡੇ ਆ, ਇੱਕ ਛੋਟੀ ਜਿਹੀ ਇਹਦੀ ਬੇਟੀ ਆ। ਕੁਛ ਨਹੀਂ ਕਰਦੇ, ਸਾਰੀ ਦਿਹਾੜੀ ਘਰੇ ਹੀ ਵੜੇ ਰਹਿੰਦੇ ਆ ਅੰਦਰ। ਦੋ ਪੈਟਬੁਲ ਕੁੱਤੇ ਰੱਖੇ ਇਹਨਾਂ ਨੇ ਤੇ ਤੇਰਾਂ ਚੌਦਾਂ ਕੁੱਤੇ ਹੋ ਰਿਹਾ ਅਵਾਰਾ, ਉਹਨਾਂ ਲਈ ਝੌਂਪੜੀ ਬਣਾਈ ਆ ਇਹਨਾਂ ਨੇ।
ਇਹ ਕਿੰਨੇ ਕਿੰਨੇ ਜਣੇ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਘਰ ਤੇ?
ਉਹ ਰਾਤੀ ਅਸੀਂ ਥਾਣੇ ਹਾਂ, ਇਹ ਵੀਹ ਪੱਚੀ ਜਣੇ ਸੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਚਾਹੀਦਾ, ਹੋਰ ਕੀ ਚਾਹੀਦਾ।
ਕੋਈ ਪੁਲਿਸ ਆਈ ਇੱਥੇ?
ਪੁਲਿਸ ਰਾਤੀ ਮੌਕਾ ਵੇਖ ਕੇ ਚਲੇ ਗਈ। ਇਹਦਾ ਬੂਹਾ ਖੜਕਾਇਆ ਉਹਨੇ ਬੜਾ, ਇਹਨਾਂ ਬੂਹਾ ਹੀ ਨਹੀਂ ਖੋਲਿਆ। ਪੁਲਿਸ ਚਲੇ ਗਈ ਫਿਰ, ਉਹ ਤੰਬੂ ਤੰਬੂ ਜਿਹਾ ਪਾੜ ਕੇ ਇਹਨਾਂ ਦਾ।
ਅੱਜ ਦਾ ਜਿਹੜੇ ਲੜਾਈ ਹੋਈ ਕੁੱਤਿਆਂ ਨੂੰ ਲੈ ਕੇ ਇੱਟ ਰੋੜੇ ਚੱਲੇ, ਕੀ ਸੀ ਪੂਰਾ ਮਾਮਲਾ?
ਇਹ ਸਾਡੇ ਕੋਲ ਨਾ ਅੱਜ ਕੰਪਲੇਂਟ ਆਈ ਹੈ ਸਵੇਰੇ ਵੀ ਕੱਲ੍ਹ ਕੋ ਰਾਤ ਨੂੰ ਕਿਸੇ ਨੇ ਆਪਣੇ ਘਰ 'ਚ ਕੁੱਤੇ ਵਗੈਰਾ ਰੱਖੇ ਆ, ਉਹਨਾਂ ਤੋਂ ਕਿਸੇ ਘਰ ਅ, ਦੋਵੇਂ ਪਾਰਟੀਆਂ ਦੀ ਲੜਾਈ ਹੋਈ ਹੈ। ਅ, ਉਹਦੀ ਫੁਟੇਜ ਵੀ ਦੇਖੀ ਆ ਰਹੀ ਹੈ ਤੇ ਜੋ ਐਸ ਪਰ ਲਾ ਬਣਦਾ ਉਹ ਕਾਰਵਾਈ ਕਰਾਂਗੇ।
ਲੇਕਿਨ ਉਹ ਕਹਿੰਦੇ ਸਾਡੇ ਪਹਿਲੇ ਬੱਚਿਆਂ ਨੂੰ ਕੁੱਤਿਆਂ ਮਾਰਿਆ ਗਿਆ ਹੈ, ਬਹੁਤ ਸੱਟਾਂ ਲੱਗੀਆਂ ਤੇ ਮੈਡੀਕਲ ਕਰਵਾਏ ਗਏ ਸਰ ਤੁਹਾਨੂੰ?
ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਆਪਾਂ ਡਾਕਟਰ ਕੱਟ ਕੇ ਦੇ ਦਿੱਤਾ ਇਹਨਾਂ ਨੂੰ ਤੇ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਅੱਛਾ ਜੀ। ਹੁਣ ਕਿ ਕੀ ਮਾਮਲਾ ਦਰਜ ਕੀਤਾ ਜਾ ਰਿਹਾ?
ਦੇਖਦੇ ਹਾਂ ਜੀ, ਐਸ ਪਰ ਲਾ ਦੇਖਦੇ ਹਾਂ ਜੀ, ਹੈ ਨਾ, ਜੋ ਦਰਿਆਫਤ ਦੇ ਦੌਰਾਨ ਪਾਇਆ ਜਾਊਗਾ, ਕੀਤਾ ਜਾਊਗਾ।